Himachal Pradesh ਦੇ ਵਿੱਚ ਇਨ੍ਹੀਂ ਦਿਨੀਂ ਮੌਸਮ ਬਹੁਤ ਖਰਾਬ ਬਣਿਆ ਹੋਇਆ ਹੈ। ਭਾਰੀ ਬਰਫ਼ਬਾਰੀ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਬਰਫ਼ਬਾਰੀ ਦਾ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਲਾਹੌਲ ਸਪੀਤੀ ਦੀ ਸਪੀਤੀ ਘਾਟੀ ਦੇ ਵਿੱਚ ਪਹਾੜੀ ਤੋਂ ਐਵਲਾਂਚ ਹੋਇਆ ਹੈ। ਇਸ ਦੇ ਨਾਲ ਹੀ ITBP ਦੇ ਜਵਾਨ ਵੀ ਇਸ ਬਰਫ਼ ਦੀ ਚਪੇਟ ਦੇ ਵਿੱਚ ਆਉਣ ਤੋਂ ਵਾਲ-ਵਾਲ ਬਚ ਗਏ ਨੇ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਬਰਫ਼ ਖਿਸਕਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ITBP ਦੇ ਜਵਾਨ ਸਪੀਤੀ ਘਾਟੀ ਦੇ ਗਿਊ ਪਿੰਡ ਦੇ ਵਿੱਚ ਸੜਕ ਬਹਾਲੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਅਤੇ ਅਚਾਨਕ ਪਹਾੜੀ ਤੋਂ ਭਾਰੀ ਐਵਲਾਂਚ ਹੋਇਆ। ਖੁਸ਼ਕਿਸਮਤੀ ਰਹੀ ਕਿ ITBP ਜਵਾਨਾਂ ਦੇ ਕੈਂਪ ਤੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਤੇ ਰੁਕ ਗਿਆ, ਨਹੀਂ ਤਾਂ ਕੋਈ ਹੋਰ ਵੱਡਾ ਹਾਦਸਾ ਵਾਪਰ ਸਕਦਾ ਸੀ। ਹਿਮਾਚਲ ਦੇ ਉੱਚ ਇਲਾਕਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਕਾਰਨ ਪਹਾੜਾਂ ਤੇ ਬਰਫ਼ ਦੀ ਮੋਟੀ ਪਰਤ ਜਮ੍ਹਾਂ ਹੋ ਗਈ ਹੈ, ਜੋ ਅਚਾਨਕ ਹੇਠਾਂ ਖਿਸਕਣ ਲੱਗੀ ਹੈ ਤੇ ਨਤੀਜਾ ਜ਼ਬਰਦਸਤ ਬਰਫ਼ਬਾਰੀ, ਜੋ ਸੜਕਾਂ, ਘਰਾਂ ਅਤੇ ਜਾਨ ਮਾਲ ਲਈ ਖਤਰਾ ਬਣ ਗਈ ਹੈ। ਲਾਹੌਲ ਘਾਟੀ ਦੀ ਗੱਲ ਕਰੀਏ ਤਾਂ ਇੱਥੇ ਵੀ ਸੀਸੂ ਨੇੜੇ ਪਹਾੜੀ ਤੋਂ ਬਰਫ਼ ਦਾ ਤੂਫਾਨ ਆਇਆ। ਇਸ ਤੋਂ ਇਲਾਵਾ ਜੋਬਰਾਂਗ ਨੇੜੇ ਪਹਾੜੀ ਤੋਂ ਬਰਫ਼ ਖਿਸਕਣ ਕਾਰਨ ਚੰਦਰ ਨਦੀ ਦਾ ਵਹਾਅ ਵੀ ਰੁਕ ਗਿਆ। ਅਜਿਹੇ 'ਚ ਲਾਹੌਲ ਸਪੀਤੀ ਪ੍ਰਸ਼ਾਸਨ ਨੇ ਵੀ ਘਾਟੀ ਦੇ ਲੋਕਾਂ ਨੂੰ ਪਹਾੜੀ ਇਲਾਕਿਆਂ 'ਚ ਨਾ ਜਾਣ ਦੀ ਅਪੀਲ ਕੀਤੀ ਹੈ। ਮੌਸਮ ਵਿਭਾਗ ਸ਼ਿਮਲਾ ਨੇ ਅੱਜ ਰਾਜ ਭਰ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਨੂੰ ਲੈ ਕੇ ਅਲਰਟ ਜਾਰੀ ਕੀਤਾ। ਅਜਿਹੇ 'ਚ ਪ੍ਰਸ਼ਾਸਨ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕਰ ਰਿਹਾ ਹੈ। ਇਸ ਤੋਂ ਇਲਾਵਾ ਡਰਾਈਵਰਾਂ ਨੂੰ ਸਾਵਧਾਨੀ ਨਾਲ ਗੱਡੀ ਚਲਾਉਣ ਅਤੇ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਜਾ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਨ੍ਹੀਂ ਦਿਨੀਂ ਮੌਸਮ ਬਹੁਤ ਖਰਾਬ ਬਣਿਆ ਹੋਇਆ ਹੈ। ਭਾਰੀ ਬਰਫ਼ਬਾਰੀ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਬਰਫ਼ਬਾਰੀ ਦਾ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਲਾਹੌਲ ਸਪੀਤੀ ਦੀ ਸਪੀਤੀ ਘਾਟੀ ਦੇ ਵਿੱਚ ਪਹਾੜੀ ਤੋਂ ਐਵਲਾਂਚ ਹੋਇਆ ਹੈ। ਇਸ ਦੇ ਨਾਲ ਹੀ ITBP ਦੇ ਜਵਾਨ ਵੀ ਇਸ ਬਰਫ਼ ਦੀ ਚਪੇਟ ਦੇ ਵਿੱਚ ਆਉਣ ਤੋਂ ਵਾਲ-ਵਾਲ ਬਚ ਗਏ ਨੇ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਬਰਫ਼ ਖਿਸਕਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ITBP ਦੇ ਜਵਾਨ ਸਪੀਤੀ ਘਾਟੀ ਦੇ ਗਿਊ ਪਿੰਡ ਦੇ ਵਿੱਚ ਸੜਕ ਬਹਾਲੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਅਤੇ ਅਚਾਨਕ ਪਹਾੜੀ ਤੋਂ ਭਾਰੀ ਐਵਲਾਂਚ ਹੋਇਆ। ਖੁਸ਼ਕਿਸਮਤੀ ਰਹੀ ਕਿ ITBP ਜਵਾਨਾਂ ਦੇ ਕੈਂਪ ਤੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਤੇ ਰੁਕ ਗਿਆ, ਨਹੀਂ ਤਾਂ ਕੋਈ ਹੋਰ ਵੱਡਾ ਹਾਦਸਾ ਵਾਪਰ ਸਕਦਾ ਸੀ। ਹਿਮਾਚਲ ਦੇ ਉੱਚ ਇਲਾਕਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਕਾਰਨ ਪਹਾੜਾਂ ਤੇ ਬਰਫ਼ ਦੀ ਮੋਟੀ ਪਰਤ ਜਮ੍ਹਾਂ ਹੋ ਗਈ ਹੈ, ਜੋ ਅਚਾਨਕ ਹੇਠਾਂ ਖਿਸਕਣ ਲੱਗੀ ਹੈ ਤੇ ਨਤੀਜਾ ਜ਼ਬਰਦਸਤ ਬਰਫ਼ਬਾਰੀ, ਜੋ ਸੜਕਾਂ, ਘਰਾਂ ਅਤੇ ਜਾਨ ਮਾਲ ਲਈ ਖਤਰਾ ਬਣ ਗਈ ਹੈ। ਲਾਹੌਲ ਘਾਟੀ ਦੀ ਗੱਲ ਕਰੀਏ ਤਾਂ ਇੱਥੇ ਵੀ ਸੀਸੂ ਨੇੜੇ ਪਹਾੜੀ ਤੋਂ ਬਰਫ਼ ਦਾ ਤੂਫਾਨ ਆਇਆ। ਇਸ ਤੋਂ ਇਲਾਵਾ ਜੋਬਰਾਂਗ ਨੇੜੇ ਪਹਾੜੀ ਤੋਂ ਬਰਫ਼ ਖਿਸਕਣ ਕਾਰਨ ਚੰਦਰ ਨਦੀ ਦਾ ਵਹਾਅ ਵੀ ਰੁਕ ਗਿਆ। ਅਜਿਹੇ 'ਚ ਲਾਹੌਲ ਸਪੀਤੀ ਪ੍ਰਸ਼ਾਸਨ ਨੇ ਵੀ ਘਾਟੀ ਦੇ ਲੋਕਾਂ ਨੂੰ ਪਹਾੜੀ ਇਲਾਕਿਆਂ 'ਚ ਨਾ ਜਾਣ ਦੀ ਅਪੀਲ ਕੀਤੀ ਹੈ। ਮੌਸਮ ਵਿਭਾਗ ਸ਼ਿਮਲਾ ਨੇ ਅੱਜ ਰਾਜ ਭਰ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਨੂੰ ਲੈ ਕੇ ਅਲਰਟ ਜਾਰੀ ਕੀਤਾ। ਅਜਿਹੇ 'ਚ ਪ੍ਰਸ਼ਾਸਨ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕਰ ਰਿਹਾ ਹੈ। ਇਸ ਤੋਂ ਇਲਾਵਾ ਡਰਾਈਵਰਾਂ ਨੂੰ ਸਾਵਧਾਨੀ ਨਾਲ ਗੱਡੀ ਚਲਾਉਣ ਅਤੇ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਜਾ ਰਹੀ ਹੈ।